ਸ਼ੰਭੂ ਤੇ ਖਨੌਰੀ ਬਾਰਡਰ ਤੇ ਅੱਜ ਕਿਸਾਨਾਂ ਨੂੰ ਲਗਾਤਾਰ ਬੈਠੇ ਹੋਏ 3 ਦਿਨ ਹੋ ਗਏ ਨੇ, ਪਰ ਹਜੇ ਵੀ ਜਿਹੜੀ ਸਰਕਾਰ ਹੈ ਉਹ ਝੁਕਦੀ ਹੋਈ ਨਜ਼ਰ ਨਹੀਂ ਆ ਰਹੀ। ਲਗਾਤਾਰ 2-3 ਦੀ ਕਸ਼ਮਕਸ਼ ਤੋਂ ਬਾਅਦ ਕਈ ਕਿਸਾਨ ਹੈ ਜਿਹੜੇ ਫੱਟੜ ਹੁੰਦੇ ਹੋਏ ਨਜ਼ਰ ਵੀ ਆਏ ਨੇ ਤੇ ਅੱਜ ਸੰਯੁਕਤ ਕਿਸਾਨ ਮੋਰਚੇ ਦੀ ਇੱਕ ਵੱਡੀ ਕਾਲ ਤੇ ਟੋਲ ਪਲਾਜ਼ਾ ਨੂੰ ਫ੍ਰੀ ਕਰ ਦਿੱਤਾ ਗਿਆ। ਉੱਥੇ ਹੀ 4 ਘੰਟੇ ਲਈ ਜਿਹੜੀ ਰੇਲ ਯਾਤਰਾ ਵੀ ਹੈ ਉਹ ਵੀ ਪ੍ਰਭਾਵਿਤ ਹੋਣਗੀਆਂ, ਕਿਉਂਕਿ ਪੂਰਨ ਤੌਰ ਤੇ 4 ਘੰਟੇ ਲਈ ਚੱਕਾ ਜਾਮ ਕਰ ਦਿੱਤਾ ਹੈ। ਸਾਡੇ ਨਾਲ ਕਿਸਾਨ ਆਗੂ ਮੌਜੂਦ ਹੈ, ਗੱਲਬਾਤ ਕਰ ਲੈਂਦੇ ਹਾਂ। ਕਿਸ ਤਰ੍ਹਾਂ ਦੇਖਦੇ ਹੋ ਕਿ ਇੱਕ ਪਾਸੇ ਕਿਸਾਨ ਸਰਕਾਰ ਨਾਲ ਗੱਲਬਾਤ ਕਰਦੇ ਹੋਏ ਵੀ ਨਜ਼ਰ ਆ ਰਹੇ ਨੇ, ਪਰ ਗੱਲਬਾਤ ਨਹੀਂ ਬਣ ਰਹੀ ਤੇ ਦੂਜੇ ਪਾਸੇ ਕਿਸਾਨਾਂ ਨੂੰ ਜ਼ਖਮੀ ਵੀ ਕੀਤਾ ਜਾ ਰਿਹਾ?
ਦੇਖੋ, ਜਿਹੜੀ ਸਰਕਾਰ ਦਾ ਦੋਗਲੀ ਨੀਤੀ ਹੈ ਇਹ। ਜੇਕਰ ਤੁਸੀਂ ਗੱਲਬਾਤ ਕਰਨੀ ਹੈ, ਪਹਿਲਾਂ ਉੱਥੇ ਸੁਖਾਲਾ ਸੰਬੰਧ ਬਣਾਓ ਆਪਣਾ। ਇਹ ਜਿਹੜੀ ਤੁਸੀਂ ਆਂਸੂ ਗੈਸ ਦੇ ਗੋਲੇ ਗੇਰੇ ਬੰਦ ਕਰੋ ਤੇ ਤਾਂ ਹੀ ਗੱਲਬਾਤ ਦਾ ਫਾਇਦਾ ਹੈ। ਤੁਸੀਂ ਇੱਕ ਪਾਸੇ ਸੱਦਾ ਦੇ ਰਹੇ ਹੋ ਗੱਲਬਾਤ ਨੂੰ, ਇੱਕ ਪਾਸੇ ਸਾਡੇ ਤੇ ਹਮਲਾ ਕਰ ਰਹੇ ਹੋ, ਫਿਰ ਕਿੱਥੇ ਦੀ ਕਿੱਥੇ ਜਾਇਜ਼ ਹੈ ਇਹ ਗੱਲ? ਇਹ ਗੱਲ ਨਹੀਂ ਹੋਣੀ ਚਾਹੀਦੀ। ਜੇ ਤਾਂ ਗੱਲ ਕਰਨੀ ਹੈ ਤੁਸੀਂ, ਉੱਥੇ ਪਹਿਲਾਂ ਬੰਦ ਕਰੋ ਸਾਰਾ ਕੁਝ, ਕਿਉਂਕਿ ਕਿਸਾਨ ਆਗੂ ਨੇ ਕਿਹਾ ਹੈ, ਕੋਈ ਨੌਜਵਾਨ ਅੱਗੇ ਨਹੀਂ ਜਾਂਦਾ ਜਦੋਂ ਤੱਕ ਅਸੀਂ ਸ਼ਾਂਤ ਬੈਠੇ ਹਾਂ। ਅਸੀਂ ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰ ਰਹੇ ਹਾਂ, ਪਰ ਉਹ ਕਿਤੇ ਨਾ ਕਿਤੇ ਚਾਹੁੰਦੇ ਨਹੀਂ। ਇਸ ਕਰਕੇ ਹੁਣ ਜਦੋਂ ਸਾਡੇ ਨੌਜਵਾਨਾਂ ਤੇ ਆਫਤ ਆਈ ਹੈ, ਮੁਸੀਬਤ ਬਣੀ ਹੈ, ਸੰਯੁਕਤ ਮੋਰਚੇ ਨੇ ਕਾਲ ਦਿੱਤੀ ਅੱਜ ਦੀ ਜਿਹੜੀ ਬੰਦ ਕਰਨੇ 2 ਵਜੇ ਤੱਕ ਟੋਲ ਪਲਾਜ਼ੇ ਤੇ ਉਸ ਤੋਂ ਬਾਅਦ ਰੇਲਵੇ ਟਰੈਕ 4 ਵਜੇ ਤੱਕ ਬੰਦ ਨੇ। ਉਹਨਾਂ ਦੇ ਸਮਰਥਨ 'ਚ ਹੀ ਹੈ ਜਿਹੜੇ ਕਿਸਾਨ ਸਾਡੇ ਜ਼ਖਮੀ ਹੋਏ ਨੇ।
ਕਿਵੇਂ ਲੱਗਦਾ ਕਿ ਪਿਛਲੀ ਵਾਰ ਜਦੋਂ ਕਿਸਾਨਾਂ ਦਾ ਇਹ ਸੰਘਰਸ਼ ਚੱਲਿਆ ਸੀ ਤਾਂ ਟੋਲ ਪਲਾਜ਼ੇ ਵੀ ਬੰਦ ਕਰ ਦਿੱਤੇ ਗਏ ਸੀ ਤੇ ਜਿਹੜੇ ਵੀ ਬਾਰਡਰਾਂ ਤੇ ਇਸ ਤਰ੍ਹਾਂ ਦੇ ਤਾਮਝਾਮ ਸੀਗੇ ਤੇ ਉਹ ਵੀ ਪੱਟ ਸੁੱਟੇ ਸੀ, ਪਰ ਇਸ ਵਾਰ ਜਿਹੜਾ ਹੈ ਸਮਾਂ ਬੜਾ ਲੱਗ ਗਿਆ ਹੈ ਕਿ 2 ਤੋਂ 3 ਦਿਨ ਹੋ ਗਏ ਸ਼ੰਭੂ ਬੈਰੀਅਰ ਤੇ ਬੈਠੇ ਹੋਏ ਨੇ।
ਦੇਖੋ ਜੀ, ਕੋਈ ਬਾਰਡਰ ਵੱਡਾ ਨਹੀਂ, ਕੋਈ ਕੁਛ ਵੱਡਾ ਨਹੀਂ, ਸਾਡੇ ਕੋਲ ਸਾਰਾ ਪ੍ਰਬੰਧ ਹੈ। ਜੇ ਬਾਰਡਰ ਤੋੜਨੇ ਹੁਣ ਬਾਰਡਰ ਨੂੰ 15 ਮਿੰਟ ਲੱਗਦੇ ਆ। ਪਰ ਸਾਰੇ ਹੀ ਮੇਰੀ ਗੱਲ ਸੁਣੋ, ਜਿੱਥੇ ਸਾਡੇ ਮੈਂ ਤਾਰੀਫ ਕਰਨੀ ਬਣਦੀ ਹੈ ਸਾਡੀ ਨੌਜਵਾਨੀ ਦੀ ਪੰਜਾਬ ਦੀ ਕਿ ਉਹ ਲੀਡਰਸ਼ਿਪ ਦੇ ਅੰਡਰ ਚੱਲ ਰਹੇ ਨੇ। ਜਦੋਂ ਲੀਡਰਸ਼ਿਪ ਦਾ ਹੁਕਮ ਹੋਊਗਾ, ਇੱਧਰ ਸੰਯੁਕਤ ਮੋਰਚੇ ਦੀ ਵੇਟ ਕਰ ਰਹੇ ਆ ਸਾਰੇ ਕਿ ਸੰਯੁਕਤ ਮੋਰਚਾ ਕੀ ਫੈਸਲਾ ਲੈਂਦਾ। ਬਾਰਡਰ ਪੱਟਣ ਤਾਂ 15 ਮਿੰਟ 'ਚ ਪੱਟ ਜਾਣੇ, ਕੋਈ ਵੱਡੀ ਗੱਲ ਨਹੀਂ ਹੈ।
ਪ੍ਰਸ਼ਾਸਨ ਦੀ ਤਿਆਰੀ ਵੀ ਵੱਧ ਲੱਗਦੀ ਹੈ ਪਿਛਲੀ ਵਾਰ ਤੋਂ।
ਬਿਲਕੁਲ ਵੱਧ ਹੈ ਜੀ। ਮੇਰੀ ਗੱਲ ਸੁਣੋ, ਜਦੋਂ ਤੁਹਾਨੂੰ ਮੈਂ ਦੱਸਦਾ, ਜਦੋਂ ਜੰਗ 'ਚ ਜਾਂਦਾ ਕੋਈ, ਤਿਆਰੀ ਕਿਸੇ ਦੀ ਅਧੂਰੀ ਨਹੀਂ ਹੁੰਦੀ, ਸਾਰਾ ਆਪਣੀ ਆਪਣੀ ਤਿਆਰੀ ਫੁੱਲ ਕਰਕੇ ਆਉਂਦੇ ਆ। ਸਾਡੀ ਪੂਰੀ ਤਿਆਰੀ ਆ। ਅਸੀਂ ਦੇਖੋ, ਹੁਣ ਵੀ ਅਸੀਂ ਜਥੇਬੰਦੀਆਂ ਦੇ ਉੱਪਰ ਉੱਠ ਕੇ ਵੀ ਉੱਥੇ ਨੌਜਵਾਨ ਜਾ ਰਹੇ ਨੇ, ਜਿਹੜੇ ਵੱਧ ਜਾ ਰਹੇ ਨੇ, ਸਾਡੇ ਹਲਕੇ ਤੇ ਜ਼ਿਆਦਾ ਜਾ ਰਹੇ ਨੇ ਸਾਰੇ। ਪੁਆਂਦ ਵਾਲੇ ਇਸ ਵਾਰ ਸਭ ਤੋਂ ਵੱਧ ਸਾਡੇ ਲੰਗਰ ਵੀ ਲਾਏ ਹੋਏ ਨੌਜਵਾਨਾਂ ਨੇ, ਬਹੁਤ ਵਧੀਆ, ਸਾਰੀ ਫਸਟ ਏਡ ਸਭ ਕੁਝ ਦੇ ਰਹੇ ਨੇ। ਪਰ ਕਿਤੇ ਨਾ ਕਿਤੇ ਜਿਹੜੀ ਕਮੀ ਹੈ, ਸਰਕਾਰ ਦੀ ਨੀਅਤ ਖੋਟੀ ਹੈ। ਅਰਜੁਨ ਮੁੰਡਾ ਜੀ ਦਾ ਬਿਆਨ ਆਇਆ, ਜਿਹੜੇ ਖੇਤੀਬਾੜੀ ਮੰਤਰੀ ਨੇ, ਕਹਿੰਦੇ ਵੀ ਐਮਐਸਪੀ ਦੀ ਅਸੀਂ ਜਿਹੜੀ ਗਰੰਟੀ ਹੈ ਕਮੇਟੀ ਬਣਾ ਦਿੰਦੇ ਆ। ਅਸੀਂ ਉਹਨਾਂ ਨੂੰ ਇੱਕ ਗੱਲ ਪੁੱਛਣਾ ਚਾਹੁੰਦੇ ਤੁਹਾਡੇ ਮਾਧਿਅਮ ਰਾਹੀਂ, ਤੁਸੀਂ ਕਮੇਟੀ 2 ਸਾਲ ਹੋਏ ਕਮੇਟੀ ਦਾ ਵਾਅਦਾ ਕਰੇ ਜਦੋਂ ਉੱਥੇ ਠਾਲੇ ਸੀਗੇ, ਤੁਸੀਂ ਕਮੇਟੀ ਕਿਉਂ ਨਹੀਂ ਬਣਾਈ? ਜੇ ਤੁਸੀਂ ਆਪਣੇ ਬੰਦੇ ਨਾਲ ਕਮੇਟੀ ਬਣਾਈ ਤਾਂ ਸਿੱਟਾ ਕੀ ਨਿਕਲਿਆ ਉਹ ਦੱਸੋ ਸਾਨੂੰ। ਉਹ ਸਿੱਟਾ ਦੱਸੋ ਸਾਨੂੰ ਤੁਸੀਂ ਕੀ ਕਰਿਆ ਹੁਣ ਤੱਕ? ਜੇ ਤੁਸੀਂ ਕਰਿਆ ਨਹੀਂ, ਹੁਣ ਇਲੈਕਸ਼ਨ ਆਣੇ, ਤੁਸੀਂ ਕੀ ਕਰਨਾ? ਹੁਣ ਵੀ ਲੋਲੀਪੌਪ ਦੇ ਰਹੇ ਹੋ ਸਾਨੂੰ। ਹੁਣ ਤਾਂ ਦੇਖੋ ਆਰ ਪਾਰ ਦੀ ਲੜਾਈ ਹੈ। ਤੇ ਇੱਕ ਗੱਲ ਤੁਹਾਡੇ ਮਾਧਿਅਮ ਨਾਲ ਹੋਰ ਕਹਿ ਦਿੰਦਾ ਮੈਂ ਬੀਜੇਪੀ ਨੂੰ, ਜਿੰਨਾ ਤਸ਼ੱਦਦ ਕਰਨਾ ਸਾਡੇ ਕਿਸਾਨਾਂ ਤੇ ਕਰ ਲਓ, ਸਾਡੇ ਤੇ ਕਰ ਲਓ। 2024 ਆ ਰਹੀ ਹੈ, ਜੇ ਪਿੰਡਾਂ ਚੋਂ ਉਸ ਤੋਂ ਵੱਧ ਕਰਕੇ ਨਾ ਮੋੜੇ ਤਾਂ ਪੰਜਾਬ ਦੇ ਕਿਸਾਨ ਨਾ ਕਿਹੋ।
ਪ੍ਰਧਾਨ ਜੀ, ਕਿਵੇਂ ਦੇਖਦੇ ਹੋ ਕਿ ਪਿਛਲੀ ਵਾਰ ਵੀ ਕਿਸਾਨੀ ਮੋਰਚਾ ਇਸੇ ਤਰ੍ਹਾਂ ਲੱਗਿਆ ਸੀ, ਸਰਕਾਰ ਝੁਕਣ ਤੇ ਵੀ ਤਕਰੀਬਨ ਤਕਰੀਬਨ ਆ ਗਈ ਸੀ, ਪਰ ਉਸ ਤੋਂ ਬਾਅਦ ਮੋਰਚਾ ਚੱਕ ਲਿੱਤਾ ਗਿਆ, ਮਲਾਲ ਹੈ ਉਸ ਚੀਜ਼ ਦਾ?
ਨਹੀਂ, ਮਲਾਲ ਤਾਂ ਦੇਖੋ ਹੈਗਾ ਵੀ ਮਤਲਬ ਸਰਕਾਰ ਨੇ ਧੋਖਾ ਕਰਿਆ ਸਾਡੇ ਨਾਲ, ਮਤਲਬ ਮੰਗਾਂ ਕਰਕੇ ਫਿਰ ਸਾਡੀਆਂ ਮੰਗਾਂ ਨਹੀਂ ਪੂਰੀਆਂ ਕਰੀਆਂ। ਮਲਾਲ ਤਾਂ ਹੈ ਹੀ ਹੈ ਜੀ।
ਕਿਵੇਂ ਦੇਖਦੇ ਹੋ, ਹੁਣ ਲਗਾਤਾਰ ਸ਼ੰਭੂ ਬੈਰੀਅਰ ਤੇ ਵੀ ਨੌਜਵਾਨ ਬੈਠੇ ਨੇ, ਕਈ ਕਿਸਾਨ ਫੱਟੜ ਹੋ ਗਏ ਨੇ, ਤੇ ਕੀ ਮੰਗ ਕਰਦੇ ਹੋ ਸਰਕਾਰਾਂ ਨੂੰ, ਕਿਸ ਤਰ੍ਹਾਂ ਜਿਹੜੀ ਇਹ ਚੀਜ਼ਾਂ ਹੈ ਕਿਸ ਤਰ੍ਹਾਂ ਟੈਕਲ ਕਰਨੀ ਚਾਹੀਦੀ ਹੈ?
ਸਰਕਾਰ ਨੂੰ ਮਤਲਬ ਜਿਹੜਾ ਜ਼ੋਰ ਜ਼ਬਰ ਹੈ ਕਰਨਾ ਨਹੀਂ ਚਾਹੀਦਾ। ਧੱਕਾ ਕਰ ਰਹੀ ਸਰਕਾਰ ਬਹੁਤ, ਮਤਲਬ ਸੈਂਕੜੇ ਕਿਸਾਨ ਸਾਡੇ ਇਹਨਾਂ ਨੇ ਜ਼ਖਮੀ ਕਰਤੇ, ਕਿਸੇ ਦੀ ਅੱਖ ਗਈ, ਕਈਆਂ ਦੀਆਂ ਲੱਤਾਂ ਟੁੱਟ ਗਈਆਂ। ਤੇ ਇਹਦਾ ਜਵਾਬ ਅਸੀਂ ਫਿਰ 24 ਚ ਦਵਾਂਗੇ ਪੂਰਾ ਠੋਕ ਕੇ। ਹਾਂ, ਇਹਨਾਂ ਨੇ ਵੀ ਪਿੰਡਾਂ 'ਚ ਆਉਣਾ।
ਲਗਾਤਾਰ ਕਿਸਾਨਾਂ ਨਾਲ ਗੱਲਬਾਤ ਕਰਨ ਲਈ ਵੀ ਸਰਕਾਰ ਤਿਆਰ ਹੋ ਰਹੀ ਹੈ, ਮੀਟਿੰਗਾਂ ਦਾ ਦੌਰ ਜਾਰੀ ਹੈ, ਪਰ ਕੋਈ ਸਿੱਟਾ ਨਹੀਂ ਨਿਕਲ ਰਿਹਾ। ਕਿਵੇਂ ਦੇਖਦੇ ਹੋ?
ਸਰਕਾਰ ਨੂੰ ਤਾਂ ਆਪਣੇ ਇਲੈਕਸ਼ਨ ਦੀ ਹੈ ਵੀ ਸਾਡਾ ਵੋਟ ਬੈਂਕ ਖਰਾਬ ਹੋ ਰਿਹਾ। ਮੇਨ ਗੱਲ ਇਹ ਹੈ, ਜਦੋਂ ਅਸੀਂ ਦਿੱਲੀ ਬੈਠੇ ਰਹੇ ਤੇ ਉਦੋਂ ਇਹਨਾਂ ਦੇ 3 ਸਾਲ ਹੋ ਗਏ, ਉਦੋਂ ਇਹਨਾਂ ਦੇ ਕਿਉਂ ਨਹੀਂ ਯਾਦ ਆਈ ਵੀ ਇੱਥੇ ਆ ਕੇ ਮੀਟਿੰਗਾਂ ਕਰ ਲੈਣ? ਜਦੋਂ ਇਹਨਾਂ ਨੇ ਕੋਈ ਮੀਟਿੰਗਾਂ ਨਹੀਂ ਕੀਤੀਆਂ, ਇੰਨੀ ਵੇਟ ਕਰਨ ਤੋਂ ਬਾਅਦ ਤਾਂ ਕਿਸਾਨ ਉਹਨੇ ਉਸ ਤੋਂ ਪਹਿਲਾਂ ਕਿੰਨੇ ਪੁਤਲੇ ਫੂਕੇ ਗਏ, ਇਹਨਾਂ ਨੂੰ ਮੰਗ ਪੱਤਰ ਦਿੱਤੇ ਗਏ, ਉਦੋਂ ਤੱਕ ਇਹਨਾਂ ਨੇ ਕਿਸੇ ਕਿਸਾਨ ਦੀ ਸਾਰ ਨਹੀਂ ਲਈ। ਹੁਣ ਜਦੋਂ ਪਤਾ ਇਹਨਾਂ ਨੂੰ ਇਲੈਕਸ਼ਨ ਸਿਰ ਤੇ ਹੈ, ਤਾਂ ਇਸ ਕਰਕੇ ਹੁਣ ਸੈਂਟਰ ਨੂੰ ਹੱਥਾਂ ਪੈਰਾਂ ਦੀ ਪਈ ਹੈ ਕਿ ਇਹਨਾਂ ਨਾਲ ਗੱਲਬਾਤ ਕਰਕੇ ਇਹਨਾਂ ਨੂੰ ਜਾਂ ਤਾਂ ਆਪਣਾ ਇਲੈਕਸ਼ਨ ਦਾ ਟਾਈਮ ਟਪਾਇਆ ਜਾਵੇ ਜਾਂ ਇਹਨਾਂ ਨਾਲ ਕੋਈ ਇਹਨਾਂ ਦਾ ਕੋਈ ਹੱਲ ਕੱਢਿਆ ਜਾਵੇ।
ਤਾਂ ਬਿਲਕੁਲ ਜੀ, ਅਜੀਜ਼ਪੁਰ ਟੋਲ ਪਲਾਜ਼ਾ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜੋ ਕਿ ਤਸਵੀਰਾਂ ਰਾਹੀਂ ਚਾਹੂੰਗਾ ਜਤਿੰਦਰ ਇੱਕ ਵਾਰ ਕੈਮਰਾ ਚਾਰੇ ਪਾਸੇ ਘੁਮਾ ਦਿਓ, ਦਿਖਾ ਦਿਓ ਕਿ ਬਿਲਕੁਲ ਜਿਹੜਾ ਟੋਲ ਪਲਾਜ਼ਾ ਹੈ ਉਹ ਕਿਸਾਨਾਂ ਵੱਲੋਂ ਫ੍ਰੀ ਕੀਤਾ ਗਿਆ ਹੈ, ਕਿਉਂਕਿ ਸੰਯੁਕਤ ਕਿਸਾਨ ਮੋਰਚੇ ਦੀ ਅੱਜ ਇੱਕ ਵੱਡੀ ਕਾਲ ਸੀਗੀ ਦੇਸ਼ ਭਰ ਦੇ ਟੋਲ ਪਲਾਜ਼ਾ ਨੂੰ ਫ੍ਰੀ ਕਰਨ ਦੀ, ਤੇ ਨਾਲ ਹੀ ਯਾਤਾਯਾਤ ਜੇ ਕਹੀਏ ਟ੍ਰੇਨ ਸੇਵਾਵਾਂ ਵੀ ਹੈ ਉਹ ਵੀ ਪ੍ਰਭਾਵਿਤ ਹੁੰਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਉਗਰਾਹਾਂ ਜਥੇਬੰਦੀ ਵੱਲੋਂ ਇੱਕ ਵੱਡੀ ਕਾਲ ਸੀ, ਜਿਸ ਕਾਰਨ 4 ਘੰਟੇ ਲਈ ਜਿਹੜੀਆਂ ਰੇਲ ਯਾਤਰਾਵਾਂ ਵੀ ਰੋਕੀਆਂ ਗਈਆਂ। ਦੂਜੇ ਪਾਸੇ ਤੁਸੀਂ ਦੇਖ ਸਕਦੇ ਹੋ ਲਗਾਤਾਰ ਜਿਹੜੇ ਕਿਸਾਨ ਆਗੂ ਨੇ, ਕਿਸਾਨ ਨੇ, ਕਿਸਾਨ ਹਮਾਇਤੀ ਲੋਕ ਨੇ, ਉਹ ਪਹੁੰਚ ਰਹੇ ਨੇ ਤੇ ਕੋਸ਼ਿਸ਼ ਕਰਾਂਗੇ ਹੋਰ ਵੀ ਗੱਲਬਾਤ ਕਰਦੇ ਹਾਂ। ਬਜ਼ੁਰਗ ਸਾਡੇ ਨਾਲ ਮੌਜੂਦ ਹੈ। ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਲਗਾਤਾਰ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਡਟੇ ਹੋਏ ਨੇ, ਉੱਥੇ ਹੀ ਪ੍ਰਸ਼ਾਸਨ ਵੀ ਹੈ ਜਿਹੜੀ ਪੂਰੇ ਤਾਮਜਾਮ ਨਾਲ ਤਿਆਰ ਬੈਠੇ ਆ, ਕਿਸਾਨਾਂ ਨੂੰ ਦਿੱਲੀ ਵੱਲ ਕੂਚ ਨਹੀਂ ਕਰਨ ਦੇ ਰਿਹਾ?
ਦੇਖੋ, ਇਹ ਲੋਕਾਂ ਦਾ ਮਸਲਾ ਹੈ। ਲੋਕ ਆਪਣੇ ਹੱਕਾਂ ਲਈ ਲੜ ਰਹੇ ਨੇ ਔਰ ਇਹ ਇੱਕ ਲੋਕਤੰਤਰ ਦੇ ਵਿੱਚ ਅਧਿਕਾਰ ਹੈ ਬੰਦੇ ਨੂੰ ਆਪਣੀ ਹੱਕਾਂ ਦੇ ਲਈ ਲੜਨ ਦਾ। ਦੂਸਰੇ ਪਾਸੇ ਜਿਹੜੀ ਤਾਨਾਸ਼ਾਹ ਸਰਕਾਰ ਹੈ ਉਹ ਆਪਣਾ ਰੋਲ ਅਦਾ ਕਰ ਰਹੀ ਹੈ, ਜੋ ਕਿ ਰੋਲ ਉਹਦਾ ਗਲਤ ਰੋਲ ਅਦਾ ਕਰ ਰਹੀ ਹੈ, ਕਿਉਂਕਿ ਇਹ ਹਿੰਦੁਸਤਾਨ ਤੇ ਕੋਈ ਦੂਸਰੇ ਮੁਲਕ ਦੇ ਨਾਲ ਲੜਾਈ ਨਹੀਂ ਹੈਗੀ। ਇਹ ਆਪਣੇ ਲੋਕ ਨੇ, ਆਪਣੀ ਸਰਕਾਰ ਬਣਾਉਣੇ ਲੋਕ ਨੇ, ਜਿਨ੍ਹਾਂ ਨੇ ਸਰਕਾਰ ਬਣਾਈ ਹੋਈ ਹੈ, ਉਹਨਾਂ ਨੂੰ ਆਪਣੀ ਗੱਲ ਕਹਿਣ ਦਾ, ਸਰਕਾਰ ਦੇ ਕੰਨਾਂ ਤੱਕ ਪਹੁੰਚਾਉਣ ਦਾ ਪੂਰਾ ਹੱਕ ਹੈ। ਪਰ ਸਰਕਾਰ ਜਿਹੜੀ ਹੈ ਤਾਨਾਸ਼ਾਹੀ ਕਰ ਰਹੀ ਹੈ, ਜਿਵੇਂ ਕੋਈ ਦੂਸਰੇ ਮੁਲਕ ਦੇ ਨਾਲ ਗੱਲਬਾਤ ਹੋ ਰਹੀ ਹੋਵੇ, ਇਸ ਤਰ੍ਹਾਂ ਉਹ ਬੈਰੀਕੇਡ ਲਾ ਕੇ ਏਡੇ ਏਡੇ ਕਿੱਲ ਲਾ ਦੇਣੇ, ਮੂਹਰੇ ਸੀਮਿੰਟਡ ਕਰਕੇ ਰੋਕਣਾ, ਜਿਹੜਾ ਕਿ ਲੋਕਤੰਤਰ ਦਾ ਕਤਲ ਹੈ।
ਮਤਲਬ ਪੀਸਫੁਲ ਪ੍ਰੋਟੈਸਟ ਨਹੀਂ ਕਰਨ ਦੇ ਰਹੀ।
ਪੀਸਫੁਲ ਪ੍ਰੋਟੈਸਟ ਵੀ ਨਹੀਂ ਕਰਨ ਦੇ ਰਹੀ, ਕਿਉਂਕਿ ਲੋਕਾਂ ਦਾ ਜਿਹੜੇ ਕਿਸਾਨ ਜਾ ਰਹੇ ਸੀ ਜਾਂ ਕੱਲ੍ਹ ਦਾ ਭਾਰਤ ਬੰਦ ਵੀ ਹੈ, ਉਹ ਸਾਰਾ ਸ਼ਾਂਤਮਈ ਤਰੀਕੇ ਨਾਲ ਹੈਗਾ। ਉਹਨਾਂ ਦਾ ਕੋਈ ਇਸ ਤਰ੍ਹਾਂ ਨਹੀਂ ਸੀਗਾ, ਅਸੀਂ ਕੋਈ ਉੱਤੇ ਪਾਰਲੀਮੈਂਟ ਤੇ ਕਬਜ਼ਾ ਕਰਨ ਥੋੜ੍ਹੀ ਜਾ ਰਹੇ ਸੀ। ਕਿਸਾਨ ਜਿਹੜੇ ਕੱਲ੍ਹ ਨੂੰ ਜਾ ਰਹੇ ਸੀ, ਜਿਹੜੇ 13 ਨੂੰ ਜਾ ਰਹੇ ਸੀ, ਉਹਨਾਂ ਨੇ ਕੋਈ ਪਾਰਲੀਮੈਂਟ ਤੇ ਕਬਜ਼ਾ ਨਹੀਂ ਸੀ ਕਰਨਾ, ਉੱਥੇ ਜਾ ਕੇ ਆਪਣੀ ਗੱਲ ਰੱਖਣੀ ਸੀ। ਉਹਨਾਂ ਦੀ ਗੱਲ ਸੁਣਦੇ, ਜੇ ਨਹੀਂ ਜਾਣ ਦੇਣਾ ਤਾਂ ਅੱਜ ਸਰਕਾਰ ਕਹੀ ਜਾਂਦੀ ਹੈ ਵੀ 1000 ਕਰੋੜ ਰੁਪਏ ਦਾ ਨੁਕਸਾਨ ਹੋ ਗਿਆ ਉੱਥੇ। ਜੇਕਰ ਤੁਸੀਂ 1000 ਕਰੋੜ ਰੁਪਈਆ ਲੋਕਾਂ ਦੀਆਂ ਮੰਗਾਂ ਮੰਨਣ ਤੇ ਲਾ ਦਿੰਦੇ ਤਾਂ ਇਹ ਮਸਲਾ ਨਹੀਂ ਸੀ ਹੋਣਾ, ਨਾ ਇਹ ਅਸ਼ਾਂਤੀ ਪੈਦਾ ਹੋਣੀ ਸੀ, ਨਾ ਇਹ ਕਿਸਾਨਾਂ ਦਾ ਤੇ ਉਹਦਾ ਜਿਹੜਾ ਟਕਰਾਅ ਪੈਦਾ ਹੋਣਾ ਸੀ। ਪਰ ਜਿਹੜੀ ਬੁਜ਼ਦਿਲੀ ਹੈ ਸਰਕਾਰ ਦੀ, ਸਰਕਾਰ ਚਾਹੁੰਦੀ ਹੈ ਵੀ ਲੋਕਾਂ ਨੂੰ ਕੁੱਟ ਕੇ, ਲੋਕਾਂ ਨੂੰ ਦਬਾ ਕੇ ਰਾਹ ਜਿਹੜਾ ਬਹੁਤੀ ਦੇਰ ਨਹੀਂ ਚੱਲਦਾ। ਇਹ ਸਾਰਾ ਕੁਝ ਤਾਂ ਅੰਗਰੇਜ਼ਾਂ ਨੇ ਵੀ ਕਰਕੇ ਦਿੱਤਾ ਹੈ, ਦੇਖਿਆ ਹੈ, ਜਿਨ੍ਹਾਂ ਨੇ ਬਹੁਤ ਤਸ਼ੱਦਦ ਕੀਤਾ, ਬਹੁਤ ਸਾਰੇ ਲੋਕਾਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ ਨੇ। ਇਸ ਲਈ ਇਹ ਜਿੰਨਾ ਇਹ ਤਸ਼ੱਦਦ ਕਰਨਗੇ, ਓਨਾ ਹੀ ਜਿਹੜਾ ਸੰਘਰਸ਼ ਹੈ ਵਧੂ ਫੁੱਲੂਗਾ ਔਰ ਸਰਕਾਰ ਨੂੰ ਇੱਕ ਦਿਨ ਝੁਕਣਾ ਪੈਣਾ, ਵਾਪਸ ਜਾਣਾ ਪੈਣਾ, ਜਿਵੇਂ ਪਿਛਲੀ ਵਾਰੀ ਵੀ ਗਈ ਸੀ, ਇਸ ਵਾਰੀ ਵੀ ਸਰਕਾਰ
ਪਿਛਲੇ ਧਰਨੇ ਦੀ ਗੱਲ ਕਰਦੇ ਆ, ਹੰਝੂ ਗੈਸ ਦੇ ਗੋਲੇ ਉਦੋਂ ਵੀ ਗੇਰੇ ਗਏ ਸੀ, ਪਰ ਇਸ ਵਾਰ ਨਵੀਂ ਟੈਕਨੀਕਾਂ ਦੇਖਣ ਨੂੰ ਮਿਲੀਆਂ ਨੇ, ਡਰੋਨਾਂ ਰਾਹੀਂ ਹੰਝੂ ਗੈਸ ਦੇ ਗੋਲੇ ਵੀ ਗੇਰੇ ਗਏ ਨੇ। ਤਾਂ ਉਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਲਗਾਤਾਰ ਕਿਸਾਨ ਵੀ ਫੱਟੜ ਹੋ ਰਹੇ ਨੇ, ਕਈਆਂ ਦੀ ਅੱਖਾਂ ਤੱਕ ਖਰਾਬ ਹੋ ਗਈਆਂ ਨੇ? ਕੀ ਲੱਗਦਾ ਹੈ ਕਿ ਇਹ ਜਿਹੜਾ ਰਵੱਈਆ ਕਰਿਆ ਜਾ ਰਿਹਾ ਹੈ ਜਾਂ ਇਸ ਚੀਜ਼ ਨੂੰ ਜੇ ਕੋਈ ਸ਼ਾਂਤਮਈ ਢੰਗ ਨਾਲ ਆਪਸ ਦੇ ਵਿੱਚ ਬੈਠ ਕੇ ਨਿਪਟਾ ਲਓ ਤਾਂ ਉਹ ਜ਼ਿਆਦਾ ਵਧੀਆ ਨਹੀਂ?
ਕਿਉਂਕਿ ਜਿਹੜੀ ਸਰਕਾਰ ਹੈਗੀ ਹੈ, ਸਰਕਾਰ ਹੈਗੀ ਹੈ ਤਾਨਾਸ਼ਾਹਾਂ ਦੀ ਸਰਕਾਰ। ਅਸਲ 'ਚ ਜੇ ਕਹੀਏ ਬੀਜੇਪੀ ਦੀ ਵੀ ਹੈ ਨਹੀਂ, ਸਰਕਾਰ ਨੂੰ ਤਾਂ ਚਲਾਈ ਦੋ ਢਾਈ ਕੁ ਬੰਦੇ ਰਹੇ ਨੇ, ਜਿਹੜੇ ਆਪ ਤੜੀ ਪਾਰ ਕੇ ਨੇ, ਜਿਹਨਾਂ ਕਦੇ ਕੁਝ ਕਹਿੰਦੇ ਉਹ ਜਿਹੜਾ ਅਮਿਤ ਸ਼ਾਹ ਗ੍ਰਹਿ ਮੰਤਰੀ ਹੈ, ਉਹਨੂੰ ਸਾਰੇ ਜਾਣਦੇ ਨੇ ਵੀ ਉਹਨੇ ਗੁਜਰਾਤ ਦੇ ਵਿੱਚ ਕਿੰਨੇ ਦੰਗੇ ਕਰਾਏ ਨੇ, ਉਹ ਕਿਸ ਤਰ੍ਹਾਂ ਦਾ ਵਿਅਕਤੀ ਹੈਗਾ। ਉਸ ਬੰਦੇ ਨੂੰ ਗ੍ਰਹਿ ਦਾ ਵਿਭਾਗ ਦਿੱਤਾ ਗਿਆ ਹੋਵੇ, ਉਹ ਬੰਦਿਆਂ ਨੇ ਮਤਲਬ ਤਾਨਾਸ਼ਾਹੀ ਤਰੀਕੇ ਦੇ ਨਾਲ ਹੀ ਲੋਕਤੰਤਰ ਦਾ ਘਾਣ ਕਰਦੇ ਹੋਏ ਆਪਣੀ ਜਿਹੜੀਆਂ ਨੀਤੀਆਂ ਨੂੰ ਲਾਗੂ ਕਰ ਰਹੇ ਨੇ। ਇਹ ਅੱਥਰੂ ਗੈਸ ਛੱਡਣੀ ਇੱਕ ਵੱਖਰਾ ਹੈ, ਇਹ ਲੋਕਾਂ ਨੂੰ ਪਰੇਸ਼ਾਨ ਕਰਦੇ ਨੇ। ਇਹ ਅੱਥਰੂ ਗੈਸ ਛੱਡੋ, ਤੁਸੀਂ ਜੋ ਵੀ ਕਰਨਾ ਕਰੋ ਆਪਦਾ, ਪਰ ਜਿਹੜਾ ਲੋਕਾਂ ਨੂੰ ਜਾਣ ਤਾਂ ਦਿਓ ਨਾ, ਸ਼ਾਂਤਮਈ ਤਰੀਕੇ ਦੇ ਨਾਲ ਉਹਨਾਂ ਨੂੰ ਆਪਣੀ ਗੱਲ ਕਹਿਣ ਦਿਓ। ਤੁਸੀਂ ਉਹਨਾਂ ਨੂੰ ਅਰੈਸਟ ਕਰ ਲਓ, ਨਹੀਂ ਜਾਣ ਦੇਣਾ। ਤੁਸੀਂ ਉਹਨਾਂ ਨੂੰ ਹੋਰ ਕੋਈ ਤਰੀਕਾ ਅਪਣਾਇਆ ਜਾ ਸਕਦਾ ਸੀ, ਪਰ ਜਿਸ ਤਰੀਕੇ ਨਾਲ ਇਹ ਕਰ ਰਹੇ ਹੈ, ਇਹ ਲੋਕਤੰਤਰ ਦਾ ਘਾਣ ਕੀਤਾ ਜਾ ਰਿਹਾ ਹੈ। ਤੁਸੀਂ ਦੇਖਿਆ ਕਿ ਜਮਹੂਰੀਅਤ ਜਿਹੜੀ ਹੈਗੀ ਆ, ਉਸ ਦਾ ਕਤਲ ਥਾਂ ਥਾਂ ਤੇ ਕੀਤਾ ਜਾ ਰਿਹਾ। ਆ ਚੰਡੀਗੜ੍ਹ ਦੇ ਅੰਦਰ ਆਪਣੇ ਨੇੜੇ ਹੀ ਹੈ, ਜਿਹਦਾ ਇੱਕ ਮੇਅਰ ਸੀ, ਬਹੁਤ ਛੋਟੀ ਜਿਹੀ ਪੋਸਟ ਸੀ, ਮੇਅਰ ਦੀ ਚੋਣ ਦੇ ਲਈ ਅੱਠ ਵੋਟਾਂ ਰੱਦ ਕਰ ਦੇਣੀਆਂ, ਇਸ ਤਰ੍ਹਾਂ ਦਾ ਕੀਤਾ ਜਾ ਰਿਹਾ। ਔਰ ਸਾਨੂੰ ਜਿਸ ਤਰੀਕੇ ਨਾਲ ਸਰਕਾਰ ਚੱਲੀ ਹੋਈ ਹੈ, ਜੇਕਰ 24 ਚ ਵੀ ਜਿੱਤ ਕੇ ਆ ਜਾਂਦੀ ਹੈ ਤਾਂ ਮੁੜ ਕੇ ਮੇਰੇ ਖਿਆਲ ਇਹਨਾਂ ਨੇ ਚੋਣ ਦਾ ਭੋਗ ਪਾ ਦੇਣਾ। ਜਿਹੜਾ ਆਪਣਾ ਜਿਹੜਾ ਸੰਵਿਧਾਨ ਤਿਆਰ ਕਰ ਰਹੇ ਨੇ, ਉਹ ਸੰਵਿਧਾਨ ਨੂੰ ਲਾਗੂ ਕਰਕੇ ਇਸ ਸੰਵਿਧਾਨ ਨੂੰ, ਜਿਸ ਸੰਵਿਧਾਨ ਦੇ ਨਾਲ ਸਾਰੇ ਲੋਕਾਂ ਨੂੰ ਬੋਲਣ ਦਾ, ਪੜ੍ਹਨ ਦਾ, ਆਪਣੀ ਗੱਲ ਕਹਿਣ ਦਾ ਅਧਿਕਾਰ ਹੈ, ਉਸ ਅਧਿਕਾਰ ਨੂੰ ਖੋਹ ਕੇ ਮਨੂਵਾਦੀ ਜਿਹੜਾ ਸੰਵਿਧਾਨ ਲਾਗੂ ਕਰਕੇ ਲੋਕਾਂ ਦੇ ਹੱਕਾਂ ਤੇ ਡਾਕਾ ਮਾਰਨ ਦਾ ਯਤਨ ਕੀਤਾ ਜਾ ਰਿਹਾ।
ਟੋਲ ਪਲਾਜ਼ੇ ਕਿੰਨੇ ਘੰਟੇ ਲਈ ਮੁਫਤ ਰਹਿਣਗੇ ਹੁਣ? ਤੇ ਦੂਜੇ ਪਾਸੇ ਰੇਲਾਂ ਵੀ ਆ ਜਿਹੜੀ ਉਹ ਵੀ ਪ੍ਰਭਾਵਿਤ ਹੁੰਦੀ ਨਜ਼ਰ ਆ ਰਹੀਆਂ।
ਦੇਖੋ, ਅੱਜ ਜਿਹੜਾ ਹੈਗਾ, ਜਿਹੜੀ ਸੰਯੁਕਤ ਮੋਰਚੇ ਦਾ ਹਿੱਸਾ ਹੈਗੀ ਹੈ ਜਥੇਬੰਦੀ ਉਗਰਾਹਾਂ, ਉਹਨਾਂ ਵੱਲੋਂ ਸੱਦਾ ਹੈਗਾ ਵੀ ਅੱਜ ਆਪੇ ਜਿਹੜੀ ਹੈਗੀ ਹੈ ਵੀ ਰੇਲਾਂ ਦਾ ਜਾਮ ਲਾਉਣਾ। ਔਰ ਜਿਹੜਾ ਸੰਯੁਕਤ ਮੋਰਚਾ ਸਾਂਝੇ ਤੌਰ ਤੇ ਉਹਨਾਂ ਦਾ ਜਿਹੜਾ ਹੈ 11 ਵਜੇ ਤੋਂ ਲੈ ਕੇ 2 ਵਜੇ ਤੱਕ ਦਾ ਜਿਹੜਾ ਹੈਗਾ ਇਹ ਟੋਲ ਪਲਾਜ਼ੇ ਅੱਜ ਫ੍ਰੀ ਕੀਤੇ ਜਾਣਗੇ। ਔਰ ਕੱਲ੍ਹ ਨੂੰ ਵੀ ਭਾਰਤ ਬੰਦ ਜਿਹੜਾ ਕੀਤਾ ਜਾ ਰਿਹਾ, ਉਸ ਭਾਰਤ ਬੰਦ ਦੇ ਵਿੱਚ ਵੀ ਟੋਲ ਪਲਾਜ਼ੇ ਅਸੀਂ ਜਿਹੜੇ ਇਸ ਏਰੀਆ ਦੇ, ਬਨੂੜ ਏਰੀਆ ਦੇ ਲੋਕ ਹੈ, ਅਸੀਂ ਆ ਕੇ ਇੱਥੇ ਟੋਲ ਪਲਾਜ਼ਾ ਜਿਹੜਾ ਹੈਗਾ ਜਾਮ ਲਾਵਾਂਗੇ ਤੇ ਇਹਨੂੰ ਫ੍ਰੀ ਕਰਾਂਗੇ।
ਤਾਂ ਬਿਲਕੁਲ ਜੀ, ਲਗਾਤਾਰ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ, ਐਮਐਸਪੀ ਦੀ ਤੇ ਹੋਰ ਬਾਕੀ ਮੰਗਾਂ ਨੂੰ ਲੈ ਕੇ ਡਟੇ ਹੋਏ ਨੇ ਤੇ ਕਹਿਣਾ ਇਹੀ ਹੈ ਕਿ ਜਿਹੜੀ ਸਰਕਾਰ ਹੈ ਉਹ ਆਪਣੇ ਅੜਿੱਲ ਰਵੱਈਏ ਤੋਂ ਬਾਜ਼ ਆਵੇ ਤੇ ਜੇ ਕਿਸਾਨਾਂ ਨਾਲ ਕੋਈ ਤਾਲਮੇਲ ਕਰਨਾ, ਕੋਈ ਗੱਲਬਾਤ ਕਰਨੀ ਤੇ ਪਿਆਰ ਨਾਲ ਗੱਲਬਾਤ ਕਰੇ ਤੇ ਇਸ ਤਰ੍ਹਾਂ ਤਾਨਾਸ਼ਾਹੀ ਨਾ ਦਿਖਾਵੇ, ਹੰਝੂ ਗੈਸ ਦੇ ਗੋਲੇ ਨਾ ਮਾਰੇ ਤੇ ਕਿਸਾਨਾਂ ਨੂੰ ਆਪਣਾ ਪੀਸਫੁਲੀ ਪ੍ਰੋਟੈਸਟ ਕਰਨ ਦੇ। ਦੂਜੇ ਪਾਸੇ ਤੁਸੀਂ ਤਸਵੀਰਾਂ ਨਾਲ ਇੱਕ ਵਾਰ ਦਿਖਾ ਦਿਓ ਲੱਕੀ, ਸਾਫ਼ ਤੌਰ ਦੇ ਵਿੱਚ ਟੋਲ ਪਲਾਜ਼ੇ ਫ੍ਰੀ ਕਰ ਦਿੱਤੇ ਗਏ ਨੇ ਤੇ ਲਗਾਤਾਰ ਕਿਸਾਨਾਂ ਦਾ ਧਰਨਾ ਹੈ ਉਹ ਜਾਰੀ ਹੈ। ਤੇ ਹੁਣ ਦੇਖਣਾ ਹੋਵੇਗਾ ਆਉਣ ਵਾਲਾ ਸਮਾਂ ਕਿਸ ਤਰ੍ਹਾਂ ਦਾ ਰਹਿੰਦਾ ਹੈ, ਕਿਉਂਕਿ ਇਸੇ ਤਰ੍ਹਾਂ ਦਾ ਧਰਨਾ ਪਹਿਲਾਂ ਵੀ ਕਿਸਾਨਾਂ ਵੱਲੋਂ ਵੱਡੇ ਪੱਧਰ ਤੇ ਕੀਤਾ ਗਿਆ ਸੀ, ਜਦੋਂ ਦਿੱਲੀ ਦੀ ਬਰੂਹਾਂ ਤੇ ਕਿਸਾਨ ਜਾ ਕੇ ਡਟ ਗਏ ਸੀ। ਉਦੋਂ ਦਿੱਲੀ ਦੀ ਬਰੂਹਾਂ ਤੇ ਕਿਸਾਨ ਬੈਠੇ ਸੀ। ਲਗਾਤਾਰ ਇਹੀ ਮੰਗਾਂ ਕਿਸਾਨਾਂ ਦੀ ਲਗਾਤਾਰ ਜਾਰੀ ਸੀ ਤੇ ਐਮਐਸਪੀ ਦੀ ਤੇ ਹੋਰ ਕਈ ਮੰਗਾਂ ਜਿਹੜੇ ਕਿਸਾਨਾਂ ਦੀ ਲਗਾਤਾਰ ਪ੍ਰਸ਼ਾਸਨ ਤੋਂ, ਸਰਕਾਰਾਂ ਤੋਂ ਮੰਗ ਸੀ, ਪਰ ਉਸ ਤੋਂ ਬਾਅਦ ਆਸ਼ਵਾਸਨ ਦਿੱਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਇਹ ਜਦੋਂ ਕਿਸਾਨ ਧਰਨਾ ਚੱਕ ਲੈਂਦੇ ਨੇ, ਉਸ ਤੋਂ ਬਾਅਦ ਫਿਰ ਇਹਨਾਂ ਦੀ ਜਿਹੜੀ ਮੰਗਾਂ ਤੇ ਉਹ ਇਹਨਾਂ ਦਾ ਕਹਿਣਾ ਹੈ ਕਿ ਗੌਰ ਨਹੀਂ ਕੀਤਾ ਜਾਂਦਾ, ਜਿਸ ਤੋਂ ਬਾਅਦ ਅੱਕ ਕੇ ਥੱਕ ਕੇ ਕਿਸਾਨਾਂ ਨੇ ਦੁਬਾਰਾ ਇੱਕ ਵਾਰ ਫਿਰ ਧਰਨਾ ਹੈ ਜਿਹੜਾ ਉਹ ਲਾ ਲਿਆ। ਤੇ ਹੁਣ ਦੇਖਣਾ ਹੋਏਗਾ ਕਿ ਆਉਣ ਵਾਲੇ ਹਾਲਾਤ ਇਸ ਧਰਨੇ ਦੇ ਕਿੱਧਰ ਨੂੰ ਜਾਂਦੇ ਨੇ, ਨਿਰਣੇ ਕੀ ਰਹਿੰਦਾ ਹੈ, ਸਰਕਾਰਾਂ ਕੀ ਕਰਦੀ ਹੈ, ਪ੍ਰਸ਼ਾਸਨ ਕੀ ਕਰਦਾ ਹੈ ਤੇ ਕਿਸਾਨ ਆਪਣਾ ਧਰਨਾ ਚੱਕਦੇ ਨੇ ਜਾਂ ਇਸੇ ਤਰ੍ਹਾਂ ਫਿਰ ਆਪਣੀਆਂ ਮੰਗਾਂ ਨੂੰ ਲੈ ਕੇ ਅੱਗੇ ਵੀ ਡਟੇ ਰਹਿੰਦੇ ਨੇ। ਸੋ ਕੈਮਰਾ ਪਰਸਨ ਜਤਿੰਦਰ ਲੱਕੀ ਦੇ ਨਾਲ ਦੇਵ ਸ਼ਰਮਾ, ਅਜ਼ੀਜ਼ਪੁਰ ਟੋਲ ਪਲਾਜ਼ਾ।